ਹਾਂਜੀ ਵੀ, ਅੱਜ ਬਾਈ ਸਿੱਧੀ ਬਿਜਾਈ ਨੂੰ ਕਿੰਨਾ ਟਾਈਮ ਹੋ ਗਿਆ, ਕੀ ਆਪਾਂ ਖਾਦ ਖੁਰਾਕ ਦਿੱਤੀ ਤੇ ਬਾਈ ਜੀ ਗੱਲਬਾਤ ਸਾਰੀ ਕਰਦੇ ਆਂ ਵੀਡੀਓ ਦੇ ਵਿੱਚ। ਇਹ ਜਿਹੜੀ ਤੁਸੀਂ ਵੈਰਾਈਟੀ ਦੇਖ ਰਹੇ ਹੋ, ਅੱਜ ਲਗਭਗ ਇਹਨੂੰ ਮਹੀਨਾ ਹੋ ਗਿਆ, ਮਹੀਨਾ ਇਹਦੀ ਬਿਜਾਈ ਨੂੰ ਹੋ ਗਿਆ ਜੀ। 30 ਤਰੀਕ ਨੂੰ ਇਹਦੀ ਜਿਹੜੀ ਆਪਾਂ 1885 ਬਾਸਮਤੀ ਦੀ ਬਿਜਾਈ ਕੀਤੀ ਸੀ ਤੇ ਲਗਭਗ ਆਪਾਂ ਪਿਛਲੇ 4-5 ਦਿਨਾਂ ਤੋਂ ਇਹਦੇ ਵਿੱਚ ਪਾਣੀ ਠੱਲਣ ਲੱਗ ਪਏ। ਕੁੱਲ ਮਿਲਾ ਕੇ ਮੇਰਾ ਕਹਿਣ ਤੋਂ ਮਤਲਬ, ਜਿੱਥੇ ਕੁਝ ਡੱਕੇ ਲੱਗਦੇ ਸੀ, ਜਿਵੇਂ ਆਪਾਂ ਕਣਕ ਦੀਆਂ ਝੁੰਡਾਂ ਕੁੱਟਦੇ ਆਂ ਜਾਂ ਕੋਈ ਵੱਟਾਂ ਦੇ ਨਾਲ, ਠੀਕ ਹੈ ਜੀ, ਕਿਉਂਕਿ ਉੱਥੇ ਬੀ ਉੱਪਰ ਰਹਿ ਗਿਆ, ਉਹਦੇ ਉੱਪਰ ਮਿੱਟੀ ਨਹੀਂ ਪਈ ਤੇ ਤਾਂ ਕਰਕੇ ਜਿਹੜੇ ਡੱਕੇ ਡੁੱਕੇ ਥੋੜ੍ਹੇ ਬਹੁਤੇ ਲਾਉਣੇ ਪੈ ਜਾਂਦੇ ਆ। ਤੇ ਵਿੱਚ ਆਪਾਂ ਕੋਈ ਜ਼ਿਆਦਾ ਡੱਕੇ ਨਹੀਂ ਲਾਏ, ਠੀਕ ਆ, ਵਾਹਣ ਸੁੱਚਾ ਜਿਹਾ ਕਰਤਾ ਤੇ ਬਹੁਤ ਜਿਹੜੀ ਸ਼ਾਨਦਾਰ ਆ ਜਿਹੜੀ ਬਾਸਮਤੀ ਨੇ ਫੁੱਟ ਵੀ ਚੱਕੀ ਹੋਈ ਆ। ਇਹਦੇ ਵਿੱਚ ਹੁਣ ਤੱਕ ਆਪਾਂ ਕੀ ਪਾਇਆ, ਸਾਰੀ ਆਪਾਂ ਗੱਲਬਾਤ ਕਰਦੇ ਆਂ। ਇਹਦੇ ਵਿੱਚ ਹੁਣ ਤੱਕ ਸਿਰਫ ਅਸੀਂ ਜਿਹੜੀ 10 ਕਿਲੋ ਯੂਰੀਆ ਦਾ ਪ੍ਰਤੀ ਏਕੜ ਦੇ ਹਿਸਾਬ ਨਾਲ ਜਿਹੜਾ ਛਿੱਟਾ ਦਿੱਤਾ ਜੀ। ਤੇ ਹੁਣ ਆਪਾਂ ਅੱਜ ਚਾਹੇ ਅੱਜ ਐਤਵਾਰ ਨੂੰ ਵੀਡੀਓ ਬਣ ਰਹੀ ਹੈ, ਤਰੀਕ ਹੋ ਗਈ ਅੱਜ 29 ਜੀ, ਜਾਂ ਤਾਂ ਕੱਲ੍ਹ ਨੂੰ ਸੋਮਵਾਰ ਨੂੰ ਸਵੇਰੇ ਜਾਂ ਐਤਵਾਰ ਨੂੰ ਸ਼ਾਮ ਨੂੰ ਇਹਦੇ ਵਿੱਚ ਆਪਾਂ ਜਿਹੜੀ ਜ਼ਿੰਕ ਤੇ ਯੂਰੀਆ, ਉਸ ਤੋਂ ਬਾਅਦ ਆਪਾਂ ਇੱਕ ਮਾਈਕੋਰਾਈਜ਼ਾ ਜਿਹੜੀ ਦੂਜੇ ਯੂਰੀਆ ਦੇ ਵਿੱਚ ਦੇਵਾਂਗੇ, ਕਿਉਂਕਿ ਕਈ ਕਿਸਾਨ ਭਰਾਵਾਂ ਦਾ ਕਹਿਣਾ ਕਿ ਇੱਕੋ ਵਾਰ ਪ੍ਰੋਡਕਟ ਪਾਉਣ ਨਾਲ ਜਿਹੜਾ ਓਨਾ ਅਸਰ ਨਹੀਂ ਕਰਦਾ, ਵੀ ਅਗਲੇ ਤੋੜੇ ਨਾਲ, ਅਗਲੇ ਰੇਹ ਦੇ ਥੈਲੇ ਨਾਲ ਜਿਹੜੀ ਤੁਸੀਂ ਕੋਈ ਦੂਜਾ ਪ੍ਰੋਡਕਟ ਵੀ ਪਾ ਸਕਦੇ ਹੋ। ਤੇ ਮੈਂ ਤੁਹਾਨੂੰ ਦੱਸਦਾ, ਇੱਕ ਮਹੀਨੇ ਦੇ ਵਿੱਚ ਤੁਸੀਂ ਇਕੱਲੇ ਡੱਕੇ ਦੀ ਜੇ ਆਪਾਂ ਗੱਲ ਕਰੀਏ ਤਾਂ ਦੋ ਦੋ ਤਿੰਨ ਤਿੰਨ ਸ਼ਾਖਾਂ ਜਿਹੜੀਆਂ ਬਣੀਆਂ ਪਈਆਂ, ਠੀਕ ਹੈ। ਇੱਥੇ ਤਾਂ ਹੁਣ ਜਿਹੜੇ ਚੌਲ ਆ ਜ਼ਿਆਦਾ ਗਿਰੇ ਹੋਏ ਨੇ, ਠੀਕ ਹੈ ਜੀ। ਬਹੁਤ ਸੋਹਣਾ ਜਿਹੜਾ ਫਟਾਰਾ ਚੱਕਿਆ ਹੋਇਆ। ਜਦੋਂ ਇਹਨੂੰ ਹੁਣ ਆਪਾਂ ਯੂਰੀਆ ਦੇਤੀ ਹੈ 1885 ਦੇ ਵਿੱਚ, ਕਿਸਾਨ ਵੀਰਾਂ ਦਾ ਕਹਿਣਾ ਪਿਛਲੇ ਸਾਲ ਦੇ ਜੋ ਤਜਰਬੇ ਆ ਵੀ ਤਿੰਨ ਤੋੜੇ ਜਿਹੜੇ ਇਸ ਨੂੰ ਯੂਰੀਆ ਪੈ ਜਾਂਦੇ ਆ, ਕਿਉਂਕਿ ਇਹਦਾ ਕੱਦ 90 ਸੈਂਟੀਮੀਟਰ ਜਿਹੜਾ ਦੱਸਿਆ ਜਾਂਦਾ 1885 ਦਾ। ਤੇ ਬਾਕੀ ਮੈਂ ਕਿਸਾਨ ਭਰਾਵਾਂ ਨੂੰ ਦੱਸ ਦੇਣਾ ਚਾਹੁੰਦਾ ਕਿ ਇਹ ਜਿਹੜੀ ਸਿੱਧੀ ਬਿਜਾਈ ਦਾ ਤੁਹਾਨੂੰ ਥੋੜ੍ਹਾ ਜਿਹਾ 15-20 ਦਿਨ ਜਿਵੇਂ ਕਹਿ ਦਈਏ ਵੀ ਦੰਦਾਂ ਹੇਠਾਂ ਜੀਭ ਲੈਣੀ ਪੈ ਸਕਦੀ ਹੈ, ਕਿਉਂਕਿ ਉਦੋਂ ਥੋੜ੍ਹਾ ਜਿਹਾ ਮਨ ਕਾਹਲਾ ਪੈਂਦਾ। ਆਪਾਂ ਚੈਲੰਜ ਕਰਕੇ ਕਹਿ ਦਿੰਦੇ ਹਾਂ ਕਿ ਮੇਰੀ ਜ਼ਮੀਨ ਦੇ ਵਿੱਚ, ਮੇਰੇ ਬੀਜੇ ਹੋਏ ਵਾਹਣ ਦੇ ਵਿੱਚ ਤੁਸੀਂ ਇੱਕ ਸੌਂਹ ਪਾਉਣ ਨੂੰ ਜਿਹੜਾ ਗੰਦ ਦਾ ਬੂਟਾ ਭਾਲ ਕੇ ਦਿਖਾ ਦਿਓ ਜਿੱਦਾਂ ਹੋਏ ਸੀ। ਆਹ ਦੇਖੋ ਜੀ, ਇਹ ਆਪਾਂ ਨੋਮਨੀ ਗੋਲਡ ਦੀ ਜਿਹੜੀ ਸਪਰੇਅ ਮਾਰੀ ਹੋਈ ਆ, ਇਸ ਤਰ੍ਹਾਂ ਜਿਹੜਾ ਬਣ ਜਾਂਦਾ, ਠੀਕ ਆ ਜੀ। ਆਹ ਦੇਖੋ, ਇਹਦੀਆਂ ਪਾਣੀ ਦੇ ਵਿੱਚ ਪੂਰੀ ਤਰ੍ਹਾਂ ਜਿਹੜੀਆਂ ਜੜ੍ਹਾਂ ਗਲ ਜਾਣੀਆਂ ਤੇ ਅਸੀਂ ਦਾਤੀ ਲੈ ਕੇ ਵੀ ਇਹਦੇ ਵਿੱਚ ਨਹੀਂ ਫਿਰਨਾ ਉਸ ਤੋਂ ਬਾਅਦ, ਵੀ ਕੋਈ ਬੂਟੇ ਦੀ ਗੁੰਜਾਇਸ਼ ਨਹੀਂ, ਕੋਈ ਮੁਰਕ ਨਹੀਂ, ਕੋਈ ਘੋੜਾ ਘਾਹ ਨਹੀਂ। ਤੇ ਘੋੜਾ ਘਾਹ ਦੇ ਲਈ ਵੀ ਸਪਰੇਹਾਂ ਜਿਹੜੀਆਂ ਕਿਸਾਨ ਵੀਰ ਦੱਸ ਰਹੇ ਆ ਆਉਂਦੀਆਂ ਨੇ, ਪਰ ਉਸ ਨੂੰ ਜਿਹੜੀ ਨੋਮਨੀ ਗੋਲਡ ਸਪਰੇਅ ਨਹੀਂ ਮਾਰਦੀ। ਤੇ ਸੋ ਆਪਾਂ ਅੱਜ ਮਹੀਨੇ ਤੋਂ ਬਾਅਦ ਇਹਦੇ 'ਚ ਪਾਣੀ ਠੱਲਣ ਲੱਗ ਪਏ ਆ ਤੇ ਇਸ ਤੋਂ ਬਾਅਦ ਹੀ ਜਿਹੜੀ ਆਪਾਂ ਇਹਦੀ ਸੇਵਾ ਸ਼ੁਰੂ ਕਰਾਂਗੇ, ਠੀਕ ਹੈ ਜੀ। 120, 25, 30 ਦਿਨ ਦੀ ਮੇਰੇ ਖਿਆਲ ਨਾਲ ਇਹ ਵੈਰਾਈਟੀ ਹੈ। ਤੇ ਉਧਰ ਆਪਣੀ ਜਿਹੜੀ 1509 ਹੈ, ਉਹ ਅੱਜ ਪੂਰਾ ਉਹਨੂੰ ਲੱਗੀ ਨੂੰ ਮਹੀਨਾ ਹੋ ਗਿਆ। ਇਹ ਇੱਧਰ ਜੀ 1885 ਹੈ ਤੇ 1718। ਬਾਕੀ ਪਰਮਾਤਮਾ ਭਲੀ ਕਰੇ, ਪਰ ਇਸ ਵਾਰ ਜਿਹੜਾ ਬਾਸਮਤੀ ਤੇ ਫਿਰ ਖਤਰਾ ਮੰਡਰਾ ਰਿਹਾ। ਤੁਹਾਨੂੰ ਪਤਾ ਇਰਾਨ ਤੇ ਇਜ਼ਰਾਈਲ ਦੀ ਜਿਹੜੀ ਜੰਗ ਹੋ ਰਹੀ ਹੈ ਨਾ, ਤੇ ਸੋ ਪਰਮਾਤਮਾ ਤੰਦਰੁਸਤੀ ਬਖਸ਼ੇ ਸਭ ਜੀਆਂ ਨੂੰ, ਠੀਕ ਹੈ। ਦੋਨਾਂ ਦੇਸ਼ਾਂ ਦੇ ਵਿੱਚ ਜਿਹੜਾ ਸਮਝੌਤਾ ਹੋਵੇ ਜਲਦੀ ਤੋਂ ਜਲਦੀ। ਤੇ ਸੋ ਜੰਗਾਂ ਲੱਗਣ ਕਾਰਨ ਜਿਹੜੇ ਦੇਸ਼ਾਂ ਦੇ ਵਿੱਚ ਗਰੀਬੀਆਂ ਆਉਂਦੀਆਂ, ਮਹਿੰਗਾਈ ਵੱਧ ਜਾਂਦੀ ਹੈ, ਤੇ ਸੋ ਆਪਣਾ ਨੁਕਸਾਨ ਨਾ ਹੋਵੇ, ਕਿਉਂਕਿ ਪਿਛਲੀ ਵਾਰ ਵੀ ਬਾਸਮਤੀ ਬਹੁਤ ਵੱਡਾ ਘਾਟਾ ਪਾ ਕੇ ਗਈ ਹੈ। ਤੇ ਸੋ ਕਿਹੜੇ ਕਿਹੜੇ ਕਿਸਾਨ ਭਰਾਵਾਂ ਨੇ ਇਸ ਵਾਰ ਸਿੱਧੀ ਬਿਜਾਈ ਕੀਤੀ ਹੈ, ਜਰੂਰ ਕਮੈਂਟ ਕਰਕੇ ਦੱਸਿਓ। ਤੇ ਤੁਸੀਂ ਕੀ ਕੀ ਜਿਹੜਾ ਸੇਵਾ ਪਾਣੀ ਕੀਤਾ ਹੁਣ, ਜਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ ਤੇ ਆਪਣਾ ਏਰੀਆ ਜਰੂਰ ਮੈਂਸ਼ਨ ਕਰਿਓ।